ਅੱਛਾ ਜੀ, ਇੱਕ ਸੇਠ ਸੀ ਜੀ, ਇੱਕ ਉਹਦੇ ਘਰ ਵਾਲੀ ਦੋਏ ਤੇ ਉਹਨਾਂ ਦੇ ਭਾਈ ਕੋਈ ਬੱਚਾ ਨਹੀਂ ਸੀ। ਬੱਚਾ ਨਹੀਂ ਸੀ, ਉਹਨਾਂ ਆਖਿਆ ਵੀ ਆਪਣਾ ਕਾਰੋਬਾਰ ਕੌਣ ਸਾਂਭੂ, ਪਤਾ ਔਖੇ ਹੋ ਗਏ ਭਾਈ ਉਹ ਵਿਚਾਰੇ। ਕਾਰੋਬਾਰ ਵਧੀਆ ਸੀ, ਕੰਮ ਕਰਦੇ ਤੇ ਨਾਲੇ ਕੋਈ ਬੱਚਾ ਹੈ ਨਹੀਂ ਸੀ। ਉਹ ਬਈ ਬਹੁਤ ਦੂਰ ਦੂਰ ਫਿਰਦੇ, ਕਿਸੇ ਤੋਂ ਦਵਾਈ ਲਿਆਂਦੀ, ਕਿਸੇ ਦੇ ਸਿਆਣੇ ਕੋਲੇ ਬਾਗੇ, ਕਿਉਂ ਜਦੋਂ ਬੰਦੇ ਨੂੰ ਲੋੜ ਹੁੰਦੀ ਹੈ ਉਦੋਂ ਕਿਤੇ ਵੀ ਜਾ ਸਕਦਾ ਬੰਦੇ ਨੂੰ। ਹਰੇਕ ਥਾਂ ਵਾਲਾ ਜਿੱਥੇ ਮਾੜਾ ਜਿਹਾ ਕਹਿ ਦੇ ਉੱਥੇ ਵਾਲੇ ਨੂੰ ਹੋ ਜਾਂਦਾ ਵੀ ਚੱਲੀਏ। ਉਹ ਐਂ ਬਹੁਤ ਸਾਲ ਪਰ 2-4 ਸਾਲ ਫਿਰਦੇ ਰਹੇ, ਕੋਈ ਬਹੁਤ ਫਾਲ ਨਾ ਪਿਆ ਉਹਨਾਂ ਦਾ। ਉਹ ਬਾਣੀਏ ਨੇ ਆਖਿਆ ਵੀ ਕੋਈ ਯਾਰ ਆਪਾਂ ਮੱਥੇ ਵੀ ਸਾਰਿਆਂ ਦੇ ਟੇਕ ਲਏ। ਉਹ ਸ਼ਿਵ ਜੀ ਦੇ ਵਗ ਗਿਆ, ਸ਼ਿਵ ਜੀ ਦੇ ਮੰਦਰ 'ਚ ਮੱਥਾ ਟੇਕਿਆ, ਆ ਜਾ ਕਰੇ ਸੁੱਖ ਸੁੱਖ ਸੱਖ ਮੰਗ ਕੇ ਵੀ ਚੱਲ ਹੋ ਜੂ, ਕੁਛ ਨਾ ਹੋਇਆ। ਉਹਦਾ ਬਾਣੀਏ ਨੇ ਇੱਕ ਦਿਨ ਕੀ ਕਰਿਆ, ਉੱਥੇ ਜਦੋਂ ਮੱਥਾ ਟੇਕ ਕੇ ਉੱਥੇ ਹੀ ਬਹਿ ਗਿਆ। ਬਾਹਰੇ ਆ ਕੇ ਮਰਨ ਵਰਤ ਰੱਖ ਲਿਆ। ਕਹਿੰਦਾ ਮੈਂ ਤਾਂ ਹੁਣ ਜਿੰਨਾ ਚਿਰ ਕਹਿੰਦਾ ਮੈਨੂੰ ਕੋਈ ਜਵਾਕ ਦੀ ਕੋਈ ਐਂ ਜ਼ਿੰਮੇਵਾਰੀ ਨਹੀਂ ਕੋਈ ਦੇ ਕੇ ਤੋਰ ਦੇ ਤੁਸੀਂ, ਕਹਿੰਦਾ ਬਾਬੇ ਨੂੰ, ਸ਼ਿਵ ਜੀ ਨੂੰ, ਹੁਣ ਨਹੀਂ ਕਹਿੰਦਾ ਮੈਂ ਜਾਂਦਾ, ਮਰ ਜੂ ਇੱਥੇ। ਪਾਣੀ ਪੀ ਲਿਆ ਕਰੇ, ਬਹਿ ਗਿਆ, 2-3 ਦਿਨ ਬੈਠਾ ਰਿਹਾ ਉਹ ਤਾਂ ਉੱਥੇ। ਇਹ ਸ਼ਿਵ ਜੀ ਦੇ ਮੰਦਰ ਕੋਲੇ ਉੱਥੇ ਰਹਿੰਦੇ ਸੱਪ ਤੇ ਸੱਪਣੀ ਨਾਗ ਪੂਰਾ, ਉਹ ਆਮ ਵੀ ਰਹਿੰਦੇ ਹੋਣਗੇ ਉਹਦੇ ਮੰਦਰ ਦੇ ਆਲੇ ਦੁਆਲੇ ਉੱਥੇ ਰਹਿੰਦੇ। ਤੇ ਉਹ ਸੱਪਣੀ ਨੂੰ ਸੱਪ ਕਹਿੰਦਾ ਵੀ ਇਹ ਬੰਦਾ ਮਰ ਜੂ ਹੁਣ, ਇਹ ਉੱਠਦਾ ਨਹੀਂ ਬਾਣੀਆ, ਵੀ ਇਹਦਾ ਮਸਲਾ ਹੱਲ ਕਰਨ ਦੇ। ਜੇ ਇਹ ਬੰਦਾ ਮਰ ਗਿਆ ਇੱਥੇ ਆਈ, ਆਪਾਂ ਨੂੰ ਇਹਦਾ ਸਰਾਪ ਲੱਗ ਜੂ, ਆਪਾਂ ਨੂੰ ਕੋਈ ਫਿਰ ਬੰਦੇ ਦੀ ਜੂਨੀ ਆਪਾਂ ਨੂੰ ਨਹੀਂ ਮਿਲਣੀ। ਫੇਰ ਹੁਣ ਆਪਾਂ ਕਿੱਦਾਂ ਦੇ ਭੜਕਦੇ, ਆਪਣਾ ਉਹੀ ਹਾਲ ਫੇਰ ਹੋ ਜੂ, ਆਪਾਂ ਨੂੰ ਸਰਾਪ ਲੱਗ ਜੂ। ਕਹਿੰਦੀ ਫਿਰ ਕਿਵੇਂ? ਕਹਿੰਦਾ ਯਾਰ ਇਹਦਾ ਮੈਨੂੰ ਮੁੰਡਾ ਬਣਨਾ ਪਊ, ਇਹਨੂੰ ਇੱਥੋਂ ਠਾ ਬਚਾ ਇਹਨੂੰ, ਨਹੀਂ ਇਹ ਮਰੂਗਾ, ਹੁਣ ਇਹ ਆਪਦੀ ਆਈ ਤੇ ਆ ਗਿਆ। ਕਹਿੰਦੀ ਫਿਰ ਮੈਂ ਕਹਿੰਦਾ ਤੂੰ ਇੱਥੇ ਰਹੀਂ, ਮੈਂ ਆਜੂ ਤੇਰੇ ਲਵੇ, ਮੈਨੂੰ ਇਹਦਾ ਮੁੰਡਾ ਬਣਨਾ ਪਊ, ਤੇਰੇ ਲਵੇ ਮੈਂ ਬਾਅਦ ਚ ਆਜੂ। ਕਹਿੰਦੀ ਨਾ, ਮੈਂ ਇੱਥੇ ਕੀ ਕਰੂੰਗੀ? ਉਹ ਕਹਿੰਦਾ ਕਰ ਨਾ ਕਰ, ਮੈਂ ਤਾਂ ਹੁਣ ਇਹ ਜਾਊਂ, ਜੇ ਆਪਾਂ ਤਾਂ ਸਾਰੀ ਉਮਰ ਹੀ ਲੰਘ ਜੂ, ਫਿਰ ਕਹਾਂ ਵੀ ਦੁਨੀਆ 'ਚ ਹੀ ਪਵਾਂਗੇ ਜੇ ਇਹਦਾ ਸਰਾਫ ਲੱਗ ਗਿਆ ਆਪਾਂ ਨੂੰ। ਕਹਿੰਦਾ ਮੈਂ ਤਾਂ ਇਹਦਾ ਮੁੰਡਾ ਬਣੂ ਕਰਾਂ, ਇਹਦਾ ਮਨ ਸੰਸਾ ਪੂਰਾ ਹੋ ਜੂ। ਭਾਈ ਉਹ ਤੋਂ ਮੱਲੋ ਮੱਲੀ ਕਹਿੰਦਾ ਫਿਰ ਮੈਂ ਆਊਂ ਤੇਰੇ ਲਵੇ, ਆਪੇ ਆਊਂ। ਕਹਿੰਦੀ ਚੱਲ ਠੀਕ ਹੈ। ਉਹਨੇ ਭਾਈ ਉਹਨੂੰ ਹਨੇਰੇ ਹੋਏ, ਦਿਨ ਚੜ੍ਹਿਆ, ਉਹਨੂੰ ਸਾਹਮਣੇ ਤਾਂ ਆਇਆ ਨੀ, ਉਹਨੂੰ ਕਹਿ ਤਾ ਵੀ ਜਾ ਤੂੰ ਉੱਠ ਖੜ ਸੇਠਾ, ਤੇਰੇ 9 ਮਹੀਨਿਆਂ 'ਚ ਤੁਹਾਨੂੰ ਜਵਾਕ ਮਿਲ ਜੂ।
ਇੱਥੋਂ, ਤੂੰ ਜਾ। ਕਹਿੰਦਾ ਉਹਨੇ ਉਹ ਦੇਖਿਆ ਆਲੇ ਦੁਆਲੇ ਵੀ, ਕਹਿੰਦਾ ਬੰਦਾ ਤਾਂ ਕੋਈ ਦੀਂਹਦਾ ਨਹੀਂ। ਕਹਿੰਦਾ ਵੀ ਇਹ ਤਾਂ ਆਪਾਂ ਨੂੰ ਮਹਾਰਾਜ ਨੇ ਕਿਹਾ ਵੀ ਤੁਹਾਨੂੰ ਬੰਦਾ ਮਿਲ ਜੂ ਜਵਾਕ 9 ਮਹੀਨਿਆਂ ਦੇ ਅੰਦਰ। ਕਹਿੰਦਾ ਠੀਕ ਹੈ ਜੀ। ਉਹ ਭਾਈ ਉਹਨੇ ਹੜਤਾਲ ਬੰਦ ਕਰਕੇ ਉੱਠ ਖੜਿਆ ਉੱਥੋਂ, ਘਰੇ ਆ ਗਿਆ। ਘਰ ਵਾਲੀ ਕਹਿੰਦੀ ਵੀ ਖੁਸ਼ ਜਿਹਾ ਹੋਇਆ ਵੀ ਅੱਜ ਕੋਈ ਨਾ ਕੋਈ ਮਿਹਨਤ ਪੱਲੇ ਪਈ ਹੋਊ। ਉਹ ਕਹਿੰਦੀ ਭਾਈ ਸੇਠਣੀ ਕਹਿੰਦੀ ਵੀ ਕਿਉਂ? ਕਹਿੰਦਾ ਠੀਕ ਹੈ ਕੰਮ। ਕਹਿੰਦਾ ਮੈਨੂੰ ਦੇਖਿਆ ਤਾਂ ਕੁਛ ਹੈ ਨਹੀਂ, ਮੈਨੂੰ ਐਂ ਆਵਾਜ਼ ਆਈ ਆ ਵੀ ਤੁਹਾਡੇ 9 ਮਹੀਨਿਆਂ ਤੱਕ ਤੁਹਾਨੂੰ ਬੱਚਾ ਮਿਲ ਜੂ। ਕਹਿੰਦੀ ਅੱਛਾ। ਕਹਿੰਦੀ ਚੱਲ ਸ਼ੁਕਰ ਹੈ। ਪੈ ਗਏ, ਪਏ ਹੋਏ ਭਾਈ ਤੜਕੇ ਜੋ ਉਹ ਲਾਲੀ ਉੱਠੀ, ਮੂੰਹ ਹਨੇਰੇ ਨਾਲ ਸੁਨੇਹਾ ਉਹਨੂੰ, ਫੇਰ ਉਹਨੂੰ ਵੀ ਆਵਾਜ਼ ਆਈ। ਉਹ ਕਹਿੰਦਾ ਤੂੰ ਐਂ ਕਰੀਂ, ਰਾਤ ਨੂੰ ਸੁਪਨਾ ਵਾਂਗੂ ਆਇਆ ਵੀ ਤੂੰ ਤੜਕੇ ਉੱਠਦੀ ਸੇਠ ਨੂੰ ਐਂ ਕਹਿ ਦੀਂ ਵੀ ਮੈਂ ਗਰਭਵਤੀ ਹੋ ਗਈ ਤੇ ਤੂੰ ਬਾਹਰ ਅੰਦਰ ਨਾ ਨਿਕਲੀਂ ਬਾਹਲਾ, ਘਰ ਹੀ ਰਹੀਂ ਆਪਦੇ।
ਅੱਛਾ।
ਜਿਉਂ ਜਿਉਂ ਸਾਰੇ ਪਿੰਡ 'ਚ ਉਡਾ ਦੀਂ ਤੂੰ ਗੱਲ ਵੀ ਇਹਦੇ ਗਰਭਵਤੀ ਹੋ ਗਈ, ਇਹਦੇ ਬੱਚਾ ਹੋਣ ਵਾਲਾ ਹੈ।
ਅੱਛਾ।
ਤੂੰ ਬਾਹਰ ਨਾ ਨਿਕਲੀਂ, ਤੂੰ ਉਹੀ ਜੁਕਰੀ ਉਸੇ ਹਿਸਾਬ ਨਾਲ ਆਪਦੇ ਉੱਤੇ ਕੱਪੜੇ ਬੰਨ੍ਹਦੀ ਰਹੀਂ ਵੀ ਫਲਾਣੀ ਨਦੀ ਤੇ ਜਿੱਦੇ ਤੇਰੇ ਮਹੀਨੇ ਪੂਰੇ ਹੋ ਗਏ, ਉਹ ਫਲਾਣੀ ਨਦੀ ਤੇ ਤੂੰ ਆਈਂ।
ਅੱਛਾ।
ਹੈਂ, ਸੁਨੇਹਾ ਇਸ਼ਨਾਨ ਕਰਕੇ ਵੀ ਉੱਥੇ ਮੁੰਡਾ ਪਿਆ ਹੋਊ ਤੇਰੇ ਲਵੇ ਅਣਜੰਮਿਆ, ਛੋਟਾ ਜਿਹਾ, ਵੀ ਉਹ ਤੂੰ ਆਪਦਾ ਚੱਕ ਲਈਂ, ਪਾਲ ਲਈਂ।
ਹਾਂ।
ਤੂੰ ਆਪਦਾ ਹੁਣ ਇਹ ਅੰਦਰੋਂ ਨਾ ਨਿਕਲੀਂ, ਆਏ ਤੂੰ ਆਪਦਾ ਕੱਪੜਾ ਕੁੱਪੜਾ ਬੰਨ੍ਹਿਆ ਕਰ ਜਿਹੇ ਜਿਹੇ ਹਿਸਾਬ ਨਾਲ ਢਿੱਡ ਤੇ ਜਿਹੋ ਜਿਹਾ ਉਹ ਟਾਈਮ ਲੰਘਦਾ ਜਾਂਦਾ, ਵੀ ਕਿਸੇ ਨੂੰ ਐਂ ਪਤਾ ਨਾ ਲੱਗਣ ਦੀਂ। ਉਹ ਸਾਰੇ ਉਡਾ ਤੀ ਵੀ ਹਾਂ ਉਹਦੇ ਬੱਚਾ ਹੋਣਾ, ਬੁੜੀਆਂ ਥੋੜੀਆਂ ਗੱਲਾਂ ਲੱਗ ਗਿਆ ਕਰਨ, ਨਿਕਲੇ ਵਧੀਆ ਵਿਚਾਰੇ ਸੇਠ ਦੇ ਹੁਣ ਬੱਚਾ ਹੋਊਗਾ ਵੀ ਠੀਕ ਹੈ। ਜਦੋਂ ਪੂਰੇ ਹੋਏ ਮਹੀਨੇ, ਉਹ ਤਾਂ ਗਈ ਫਿਰ ਉੱਥੇ ਨਦੀ ਤੇ ਸੁਨੇਹੀ ਤੜਕੇ ਉੱਠ ਕੇ। ਜਦੋਂ ਗਈ ਉੱਥੇ ਖੱਬਲ ਤੇ ਉਹ ਸੱਪ ਸੀ ਜਿਹੜਾ, ਉਹ ਬੱਚਾ ਬਣ ਕੇ ਆਇਆ ਪਿਆ ਨਿੱਕਾ ਜਿਹਾ, ਊਂ ਜੋ ਕਿ ਜੰਮਿਆ ਜੀ। ਉਹਨੇ ਤਾਂ ਆਖਿਆ ਵੀ ਠੀਕ ਆ, ਉਹਨੇ ਤਾਂ ਚੱਕ ਕੇ ਲਪੇਟ ਲਿਆਂਦਾ ਮੁੰਡਾ। ਹੋ ਗਈ ਗੱਲ ਵੀ ਬੱਚਾ ਹੋ ਗਿਆ ਇਹਨਾਂ ਦੇ ਲਾਲਿਆਂ ਦੇ, ਬੱਚਾ ਹੋ ਗਿਆ, ਠੀਕ ਠਾਕ ਹੋ ਗਿਆ, ਵਧੀਆ ਭਾਈ, ਧੰਨ ਧੰਨ ਲੱਗ ਗਈ ਦੁਨੀਆ ਕਰਨ ਵੀ ਵਧੀਆ ਵਿਚਾਰਿਆਂ ਦੇ। ਉਹ ਹੌਲੀ ਹੌਲੀ 6 ਸਾਲ ਦਾ ਹੋ ਗਿਆ।
ਅੱਛਾ।
ਉਹ ਸੱਪਣੀ ਆਈ ਵੀ ਹੁਣ ਲਿਆਵਾਂ, ਕੈ ਸਾਲ ਹੋ ਗਏ ਉਹਨੂੰ ਗਏ ਨੂੰ, 6 ਸਾਲ ਹੋ ਗਏ। ਭਾਈ ਜਦੋਂ ਨੂੰ ਉਹ ਸੱਪਣੀ ਆਈ, ਉਹ ਬਾਣੀਆਂ ਨੇ ਬਾਹਰ ਡਾਲਿਆ। ਉਹਨੇ ਹੋਰ ਆਲੇ ਦੁਆਲੇ ਦੇਖਿਆ, ਕੋਈ ਬਿਰਲ ਦੀਹੀ ਮਾੜੀ ਮੋਟੀ, ਉਹ ਲੰਘ ਆਈ, ਬਾਹਰ ਕਰ ਗਈ ਘਰੇ। ਬਾਣੀਆ ਸੁੱਤਾ ਪਿਆ, ਉਹ ਲਾਲੀ ਸੁੱਤੀ ਪਈ ਐ। ਉਹਨੇ ਉਠਾ ਲਿਆ ਮੁੰਡਾ। ਕਹਿੰਦੀ ਹੁਣ ਆ ਜਾ, 6 ਸਾਲ ਹੋ ਗਏ, ਹੁਣ ਇੱਥੇ ਹੀ ਰਹਿਣਾ ਤੈਂ ਇਹਨਾਂ ਦੇ? ਕਹਿੰਦਾ ਨਹੀਂ। ਕਹਿੰਦਾ ਹਜੇ ਤਾਂ ਇਹਨਾਂ ਨੇ ਮੇਰਾ ਕੋਈ ਸੁੱਖ ਵੀ ਨਹੀਂ ਦੇਖਿਆ, ਹਜੇ ਨਹੀਂ ਮੈਂ ਆਉਂਦਾ, ਇਹਨਾਂ ਨੂੰ ਕੋਈ ਸੁੱਖ ਦੇਖਣ ਦੇ ਫੇਰ ਆਊਂ ਮੈਂ, ਤੂੰ ਜਾ ਹਜੇ। ਭਾਈ ਉਹ ਬਾਗੀ। ਕਹਿੰਦਾ 20 ਸਾਲ ਨਹੀਂ ਹਜੇ ਆਉਂਦਾ।
ਮੈਂ ਇਹਨਾਂ ਨੂੰ ਮਾੜਾ ਮੋਟਾ ਸੁੱਖ ਵੀ ਦਿਖਾਊਂ। ਚੱਲ ਬਾਗੀ। ਉਹ ਮੁੰਡਾ ਗੱਭਰੂ ਹੋ ਗਿਆ, ਵਿਆਹ ਗਿਆ, ਵਿਆਹ ਹੋਇਆ ਭਾਈ, ਗੱਭਰੂ ਹੋਇਆ, ਲਾਲਿਆਂ ਨੇ ਵਿਆਹ ਲਿਆ, ਵਧੀਆ ਪੂਰਾ ਵਿਆਹ ਕਰਿਆ ਐਨ। ਵਿਆਹ ਲਿਆਂਦੀ, ਵਿਆਹ ਕੇ ਰਹੇ। ਫਿਰ ਉਹ ਲਾਲਾ ਵੀ ਭਾਈ ਮਰ ਚੱਲਿਆ, ਲਾਲੀ ਵੀ ਮਰ ਗਈ, ਬੁੜੇ ਹੋ ਕੇ ਮਰਨਾ ਹੀ ਹੈ। ਉਹ ਦੋਏ ਜੀ ਰਹਿ ਗਏ। ਉਹ ਉਹਨੂੰ ਕਹਿੰਦੀ ਵੀ ਫੇਰ ਆਈ ਉਹ 2-4 ਸਾਲ ਵਿਆਹ ਹੋਏ ਤੋਂ ਬਾਅਦ, ਸਾਲ 2 ਸਾਲ, ਕਹਿੰਦੀ ਵੀ ਫੇਰ ਆ ਗਈ। ਕਹਿੰਦੀ ਆ ਜਾ ਹੁਣ ਤਾਂ। ਕਹਿੰਦਾ ਹੁਣ ਇਹ ਤਾਂ ਮੈਂ ਹੁਣ ਤਾਂ ਵਿਆਹ ਕੇ ਲਿਆਂਦੀ ਹਜੇ, ਵੀ ਇਹਨੂੰ ਵੀ ਸੁੱਖ ਦੇਖ ਲੈਣ ਦੇ, ਵੀ ਮੈਂ ਫੇਰ ਆਊਂਗਾ, ਕੋਈ ਬੱਚੇ ਬੱਚੇ ਹੋਏ ਨੇ ਇਹਦੇ, ਇਹ ਆਪਦੇ ਬੱਚਿਆਂ 'ਚ ਰਾਜੂ, ਮੈਂ ਫੇਰ ਆ ਜੂੰ ਭਾਈ। ਕਹਿੰਦੀ ਨਹੀਂ, ਮੰਨੀ ਨਾ। ਕਹਿੰਦੀ ਜਾ ਤੂੰ ਯਾਰ ਵਗ ਜਾ। ਕਹਿੰਦੀ ਮੈਂ ਨਹੀਂ ਜਾਂਦੀ ਹੁਣ ਤਾਂ, ਤੂੰ ਚੱਲ। ਜਦੋਂ ਨਾ ਮੰਨਿਆ ਉਹ, ਕਹਿੰਦੀ ਮੈਂ ਤਾਂ ਸ਼ਰਾਪ ਦੇ ਕੇ ਜਾਊਂਗਾ ਤੈਨੂੰ। ਉਹ ਸਾਪਣੀ ਨੇ ਭਈ ਇਹੋ ਜਿਹਾ ਸ਼ਰਾਪ ਦਿੱਤਾ ਵੀ ਤੈਨੂੰ ਬੰਦੇ ਦੀ ਜੂਨ ਨਹੀਂ ਮਿਲਦੀ, ਤੂੰ ਐਂ ਹੀ ਰਹੇਗਾ। ਉਹ ਫਿਰ ਉਹ ਕੁੜੀ ਨੂੰ ਫਿਰ ਉਹਨੇ ਕਹਿ ਤਾ ਆਪਦੇ ਘਰ ਵਾਲੀ ਨੂੰ, ਕਹਿੰਦਾ ਵੀ ਦੇਖ ਮੈਂ ਤੈਨੂੰ ਹੁਣ ਵਿਆਹ ਕੇ ਲਿਆਇਆ ਤੀ, ਮੈਂ ਤੈਨੂੰ ਸੱਚੀ ਗੱਲ ਦੱਸਤੀ ਵੀ ਮੈਂ ਤਾਂ ਸੱਪ ਹਾਂ। ਉਹਨੇ ਧੁਰੋਂ ਧੁਰ ਸਾਰੀ ਕਹਾਣੀ ਦੱਸਤੀ ਉਹਨੂੰ ਵੀ ਮੈਂ ਹੁਣ ਰਹਿ ਨਹੀਂ ਸਕਦਾ, ਇਹ ਤਾਂ ਐਂ ਕਰਕੇ ਤੇਰੇ ਸੇਠ ਨੂੰ ਪਹਿਲਾਂ ਉੱਥੋਂ ਮੈਂ ਤਪ ਕਰਦਾ ਸੀ ਵੀ ਮੈਨੂੰ ਜ਼ਰੂਰੀ ਬੱਚਾ ਚਾਹੀਦਾ, ਵੀ ਮੈਂ ਉੱਥੋਂ ਉਹਦਾ ਭਰਨ ਕਰਦੀ ਵੀ ਮੈਂ ਬਣੂ ਤੇਰਾ ਮੁੰਡਾ, ਵੀ ਮੈਂ ਉਹਦਾ ਮੁੰਡਾ ਵੀ ਬਣਿਆ, ਗਰਭ ਵੀ ਹੋਇਆ, ਮੈਂ ਬੱਚਾ ਵੀ ਬਣਿਆ ਉਹਦੇ ਹੋਇਆ। ਫਿਰ ਉਹਦੀ ਪਾਲਣਾ ਪਲੋਸਣਾ ਕਰੀ ਬੁੜੇ ਦੀ, ਉਹਨੇ 20 ਸਾਲ ਉਹਨਾਂ ਦੀ ਸੇਵਾ ਕਰੀ। ਵੀ ਹੁਣ ਮੈਂ ਹਜੇ ਵੀ ਮੈਂ ਜਾਂਦਾ ਨਹੀਂ ਸੀ, ਰਹਿੰਦਾ ਸੀ, ਹਜੇ ਰਹਿਣਾ ਸੀ। ਵੀ ਹੁਣ ਇਹ ਮੈਨੂੰ ਦੇ ਗਈ ਸ਼ਰਾਪ ਸੱਪ ਨਹੀਂ, ਵੀ ਹੁਣ ਮੈਨੂੰ ਜਾਣਾ ਪਊ, ਸੱਪ ਬਣਨਾ ਪਊ। ਵੀ ਹੁਣ ਭਾਈ ਤੂੰ ਤੇਰਾ ਆਰਾਮ ਕਰ, ਤੂੰ ਆਪਦਾ ਬਸ ਰਸ। ਵੀ ਮੈਂ ਉਹ ਕਹਿੰਦੀ ਬਣ ਜਾ ਬਸੱਕ, ਕਹਿੰਦੀ ਮੈਂ ਤੂੰ ਬਹਿ ਕੇ ਲਿਆ ਸਾਰਾ ਕਰਿਆ, ਮੈਂ ਤੇਰੀ ਸੇਵਾ ਕਰੂੰ, ਇੱਥੇ ਰਹਿ। ਫਿਰ ਉਹ ਸੱਪ ਬਣ ਕੇ ਉੱਥੇ ਰਿਹਾ, ਉਹਦੀ ਬਣਾਈ ਰਹਿਣ ਵਾਸਤੇ ਵੀ ਜਗ੍ਹਾ, ਕੋਲੇ ਦੁੱਧ ਰੱਖਿਆ, ਉਹਦੀ ਰੋਜ਼ ਉਹਦੀ ਪੂਜਾ ਕਰਿਆ ਕਰੇ ਫਿਰ ਸੱਪ ਦੀ ਉਹ, ਵੀ ਤੂੰ ਮੇਰੇ ਪਤੀ ਹੈ, ਚਾਹੇ ਤੂੰ ਸੱਪ ਹੀ ਬਣ ਜਾ, ਪਤੀ ਆ, ਮੈਂ ਤੇਰੀ ਸੇਵਾ ਕਰੂੰ ਜਿੰਨਾ ਚਿਰ ਮੈਂ ਆ, ਵੀ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਮੈਂ ਇੱਥੇ ਤੈਨੂੰ ਦੁੱਧ ਸਾਰਾ ਕੁਛ ਤੈਨੂੰ ਇੱਥੇ ਹੀ ਮਿਲਿਆ ਕਰੂ। ਉਹਨੇ ਫਿਰ ਉੱਥੇ ਉਹਦਾ ਬਣਾ ਲਿਆ ਇੱਕ ਜਗ੍ਹਾ ਰਹਿਣ ਵਾਸਤੇ, ਉੱਥੇ ਹੀ ਰਿਹਾ ਕਰੇ, ਉਹਦੇ ਉੱਥੇ ਹੀ ਸੇਵਾ ਕਰਿਆ ਕਰੇ, ਉੱਥੇ ਉਹ ਰਿਹਾ ਕਰੇ। ਪੂਰੀ ਉਹਨੇ ਆਪਦੀ ਜਿੰਨਾ ਚਿਰ ਜ਼ਿੰਦਗੀ ਜਿਉਈ, ਉਹਦੀ ਆਪਦੇ ਪਤੀ ਬਣਾ ਕੇ ਉਹਦੀ ਧੁਰ ਤੱਕਰੀ ਸੇਵਾ ਕਰੀ ਜਿੰਨਾ ਚਿਰ ਜਿਉਈ। ਬਸ ਵੀ ਠੀਕ ਆ।